ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਕਹਾਉਣ ਵਾਲੀ ਇਸ ਮੁਲਕ ਦੀ ਸਰਕਾਰ ਜੇ ਦਾਅਵਾ ਕਰਦੇ ਹਾਕਮ ਪੂਰੀ ਦੁਨੀਆ 'ਚ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਹਾਂ, ਜਦੋਂ ਇਹ ਜਮਹੂਰੀ ਤਰੀਕੇ ਨਾਲ ਲੋਕਾਂ ਨੂੰ ਪ੍ਰਦਰਸ਼ਨ ਕਰਨ ਤੋਂ ਰੋਕਦੇ ਆ, ਬੈਰੀਕੇਡ ਲਾਉਂਦੇ ਆ, ਤੇ ਇਹ ਜਮਹੂਰੀਅਤ ਆਪਦੇ ਮੂੰਹ ਤੇ ਖੁਦ ਕਾਲਖ ਮਲ ਲੈਂਦੀ ਬੈਰੀਕੇਡ ਲਾ ਕੇ, ਹਨਾ। ਔਰ ਇਹੀ ਜਿਹੜਾ ਇਹਨਾਂ ਦਾ ਜਮਹੂਰੀਅਤ ਦਾ ਜਨਾਜ਼ਾ ਹੈਗਾ, ਹਰ ਰੋਜ਼ ਹੱਕ ਮੰਗਦੇ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਨਿਕਲਦਾ। ਇਹ ਜਦੋਂ ਵੀ ਕੋਈ ਇੱਥੇ ਆਪਦੇ ਹੱਕ ਸੱਚ ਇਨਸਾਫ ਦੀ ਗੱਲ ਕਰਦਾ, ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰੋਕਿਆ ਜਾਂਦਾ। ਜਿੱਥੇ ਜਮਹੂਰੀਅਤ ਦਾ ਜਨਾਜ਼ਾ ਨਿਕਲਿਆ, ਉੱਥੇ ਹੀ ਕਾਨੂੰਨ ਦਾ ਇੱਥੇ ਰਾਜ ਆ, ਉਹਦਾ ਵੀ ਜਨਾਜ਼ਾ ਜਿਹੜਾ ਨਿਕਲ ਚੁੱਕਾ ਕਿ ਇੱਕ ਪਾਸੇ ਜੇ ਕੋਈ ਪੁਲਿਸ ਅਧਿਕਾਰੀ ਨੇ ਕਤਲ ਕੀਤਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ, ਢਾਈ ਤਿੰਨ ਸਾਲ ਬਾਅਦ ਬਾਹਰ, ਕੋਈ ਨੌਂ ਸਾਲ ਬਾਅਦ, ਕੋਈ ਚੌਦਾਂ ਸਾਲ ਬਾਅਦ, ਤੇ ਇੱਕ ਪਾਸੇ ਦਵਿੰਦਰਪਾਲ ਭੁੱਲਰ ਹੋਰੀ ਚੌਂਤੀ ਸਾਲ, ਜਗਤਾਰ ਸਿੰਘ ਹਵਾਰਾ ਉਨੱਤੀ ਸਾਲ, ਛੱਬੀ ਐਦਾਂ ਦੇ ਸਿੱਖ ਕੈਦੀ ਆ ਜਿਹੜੇ ਇੱਕ ਦਹਾਕੇ ਤੋਂ ਲੈ ਕੇ ਦੋ ਦਹਾਕਾ, ਤਿੰਨ ਦਹਾਕੇ ਤੱਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਉਹ ਜਿਹੜੇ ਛੱਡੇ ਨਹੀਂ ਜਾ ਰਹੇਗੇ। ਤੇ ਜਦੋਂ ਕਹਿੰਦੇ ਕਿ ਕਾਨੂੰਨ ਦੀ ਨਿਗਾਹ 'ਚ ਸਾਰੇ ਬਰਾਬਰ ਆ, ਤੇ ਇਹ ਤੋਂ ਪਤਾ ਲੱਗ ਜਾਂਦਾ ਕਿ ਕਾਨੂੰਨ ਸਿਰਫ ਮਤਲਬ ਜਿਹੜਾ ਹੈਗਾ ਕਿ ਉਹ ਬਿਲਕੁਲ ਅੰਨ੍ਹਾ ਹੈਗਾ, ਉਹਨੂੰ ਮੇਰੇ ਕੁਛ ਵੀ ਜਿਹੜਾ ਹੈਗਾ ਉਹ ਦਿਖਦਾ ਨਹੀਂਗਾ। ਤੇ ਜਿਸ ਤਰ੍ਹਾਂ ਦਾ ਜਿਵੇਂ ਇਸ ਤਰ੍ਹਾਂ ਦਾ ਰਾਜ ਪ੍ਰਬੰਧ ਚਾਹੁੰਦਾ ਵੀ ਕਿਹਨੂੰ ਇਨਸਾਫ ਦੇਣਾ, ਕਿਹਨੂੰ ਨਹੀਂ ਦੇਣਾ, ਉਸੇ ਮੁਤਾਬਕ ਜਿਹੜਾ ਸਭ ਕੁਝ ਹੈ। ਦੇਖੋ, ਕੱਲ੍ਹ ਨੂੰ ਜੰਤਰ ਮੰਤਰ ਤੇ ਧਰਨਾ ਲਾ ਕੇ ਪ੍ਰਧਾਨ ਮੰਤਰੀ ਦੇ ਨਾਮ ਮੰਗ ਪੱਤਰ ਦੇਣਾ ਸੀ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਤੇ ਸਿਆਸੀ ਕੈਦੀ ਜਿਹੜੇ ਮੋਦੀ ਸਰਕਾਰ ਨੇ ਆਪਦੇ ਰਾਜਕਾਲ ਦੇ ਵਿੱਚ ਕਿਸੇ ਨੂੰ ਅਰਬਨ ਨਕਸਲ ਕਹਿ ਕੇ, ਕਿਸੇ ਤੇ ਐਨ ਐਸ ਏ ਲਾ ਕੇ, ਅਲੱਗ-ਅਲੱਗ ਨੈਸ਼ਨੈਲਿਟੀਜ਼ ਦੇ ਆਗੂ, ਹੋਰ ਜਿਵੇਂ ਉਮਰ ਖਾਲਦ ਵਰਗੇ, ਸ਼ਾਰਜੀਲ ਇਮਾਮ ਵਰਗੇ ਵਿਦਿਆਰਥੀ ਜਿਨ੍ਹਾਂ ਨੂੰ ਸਾਢੇ ਪੰਜ ਸਾਲ ਤੋਂ ਨਾ ਜ਼ਮਾਨਤ ਦਿੱਤੀ ਜਾ ਰਹੀ ਆ, ਨਾ ਕੇਸ ਚਲਾਇਆ ਜਾ ਰਿਹਾ ਹੈਗਾ, ਤੋਂ ਸਮੁੱਚੇ ਬੰਦੇ ਜਿਨ੍ਹਾਂ ਦੀ ਸਿਆਸੀ ਬੰਦੀ ਤੇ ਸਜ਼ਾਵਾਂ ਪੂਰੇ ਕਰ ਚੁੱਕੇ ਸਿੱਖ ਬੰਦੀ, ਉਹਨਾਂ ਦੀ ਰਿਹਾਈ ਵਾਸਤੇ ਜਿਹੜਾ ਪ੍ਰਦਰਸ਼ਨ ਕੱਲ੍ਹ ਨੂੰ ਜੰਤਰ ਮੰਤਰ ਹੋਣਾ ਸੀ, ਪਰ ਬੈਰੀਗੇਟਿੰਗ ਲਾ ਕੇ ਹਰਿਆਣੇ ਪੁਲਿਸ ਨੇ ਜਿਹੜਾ ਰੋਕਿਆ ਹੈਗਾ, ਉਹਦੇ ਤੋਂ ਇਸ ਇਹ ਸਰਕਾਰ ਦਾ ਜਿਹੜਾ ਲੋਕ ਵਿਰੋਧੀ ਚਿਹਰਾ ਹੈਗਾ ਪੂਰੀ ਤਰ੍ਹਾਂ ਉਹ ਬੇਪਰਦ ਹੋ ਗਿਆ।
ਅੱਛਾ, ਵੱਡਾ ਸਵਾਲ ਤੁਹਾਡੇ ਤੇ ਵੀ ਇਹ ਉੱਠ ਰਹੇ ਸੀਗੇ ਕਿ ਕਾਮਰੇਡ ਜਥੇਬੰਦੀਆਂ ਜੋ ਕਾਮਰੇਡ ਵਿਚਾਰਧਾਰਾ ਨਾਲ ਸੰਬੰਧ ਰੱਖਦੀਆਂ ਨੇ, ਉਹ ਅੱਜ ਇੱਥੇ ਪਹੁੰਚੀਆਂ ਨੇ। ਮਤਲਬ ਤੁਹਾਨੂੰ ਤਾਂ ਕਹਿੰਦੇ ਆ ਕਿ ਸਿੱਖਾਂ ਦੇ ਦੁਸ਼ਮਣ ਆਖਿਆ ਜਾਂਦਾ, ਪਰ ਤੁਸੀਂ ਬੰਦੀ ਸਿੰਘਾਂ ਦੀ ਵੀ ਗੱਲ ਕਰ ਰਹੇ ਹੋ ਵਿੱਚ।
ਕੀ ਕਿਸ ਇਹਦਾ ਆਧਾਰ ਕੀ ਹੈ ਇਸ ਗੱਲ ਦਾ? ਜੇ ਆਪਾਂ ਦੋਨਾਂ ਆਈਡੀਓਲੋਜੀ ਨੂੰ ਦੇਖੀਏ, ਹਨਾ, ਮਾਰਕਸਵਾਦ ਇਹ ਕਹਿੰਦਾ ਕਿ ਦੁਨੀਆ ਭਰ ਦੇ ਵਿੱਚ ਜਿਹੜੀ ਕਾਣੀ ਵੰਡ ਆ, ਹਨਾ, ਵੀ ਇੱਕ ਪਾਸੇ ਅਮੀਰੀ ਦੇ ਢੇਰ ਲੱਗ ਰਹੇ, ਦੂਜੇ ਪਾਸੇ ਗੁਰਬਤ ਦੇ ਢੇਰ ਲੱਗ ਰਹੇ ਹੈਗੇ। ਜਿਹੜੀ ਇਹ ਕਾਣੀ ਵੰਡ ਹੈਗੀ ਆ, ਇਹਦਾ ਕਾਰਨ ਕੀ ਆ? ਕਿ ਜਿਹੜੀ ਕਿਰਤ ਦੀ ਲੁੱਟ ਹੁੰਦੀ। ਕਿਸੇ ਵੀ ਚੀਜ਼ ਨੂੰ ਪੈਦਾ ਜਿਹੜੀ ਹੈਗੀ ਆ ਉਹ ਕਿਰਤ ਕਰਦੀ ਆ, ਪੈਦਾ ਕਿਰਤ ਕਰਦੀ ਆ, ਮਾਲਕ ਕੋਈ ਹੋਰ ਆ। ਦੁਨੀਆ ਭਰ ਚ ਕਾਣੀ ਵੰਡ ਦਾ ਕਾਰਨ ਇਹ ਆ। ਪੈਦਾ ਕਰਨ ਵਾਲਾ ਚੀਜ਼ ਦਾ ਮਾਲਕ ਹੋਵੇ, ਦੁਨੀਆ ਭਰ ਚੋਂ ਕਾਣੀ ਵੰਡ ਖਤਮ ਹੋਊਗੀ, ਸਾਂਝੀਵਾਲਤਾ ਦਾ ਰਾਜ ਹੋਊਗਾ। ਕਮਿਊਨਿਸਟਾਂ ਦਾ ਸਿਧਾਂਤ ਇਹ ਕਹਿੰਦਾ ਹੈਗਾ। ਬਾਣੀ ਇਹ ਕਹਿੰਦੀ ਕਿ ਪਾਪਾਂ ਬਾਝੋਂ ਹੋਵੇ ਨਾ ਹੀ ਮੋਇਆਂ ਸਾਥ ਨਾ ਜਾਈ, ਕਿ ਜਿਹੜਾ ਮਾਇਆ ਇਕੱਠੀ ਕਰਦਾ ਪਾਪ ਕਰਕੇ ਇਕੱਠੀ ਕਰਦਾ, ਦੂਜੇ ਦਾ ਹੱਕ ਮਾਰ ਕੇ ਇਕੱਠੀ ਕਰਦਾ। ਇਹ ਦੋਨਾਂ ਵਿਚਾਰਧਾਰਾ 'ਚੋਂ ਕੋਈ ਫਰਕ ਕੱਢ ਕੇ ਦਿਖਾਵੇ ਕੀ ਫਰਕ ਆ।
ਜਿਹੜਾ ਇਹ ਅੱਜ ਦਾ ਮਾਮਲਾ ਹੈਗਾ, ਇਹ ਮਨੁੱਖੀ ਅਧਿਕਾਰਾਂ ਦਾ ਮਾਮਲਾ ਕਿ ਜਿਹੜੇ ਬੰਦੇ ਨੂੰ ਇੱਥੋਂ ਦਾ ਰਾਜ ਪ੍ਰਬੰਧ ਕਹਿੰਦਾ, ਰਾਜ ਪ੍ਰਬੰਧ ਨੇ ਕਹਿਤਾ ਕਿ ਅਪਰਾਧੀ ਆ, ਉਹਨੇ ਉਮਰ ਕੈਦ ਦੀ ਸਜ਼ਾ ਦੇਤੀ। ਫਿਰ ਜਦੋਂ ਇੱਕ ਬੰਦੇ ਨੇ ਉਮਰ ਕੈਦ ਦੀ ਸਜ਼ਾ ਭੁਗਤ ਲਈ, ਫਿਰ ਉਹਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈਗਾ? ਤੇ ਇਸ ਗੱਲ ਤੇ ਜੇ ਕਮਿਊਨਿਸਟ ਨਾ ਬੋਲਣਗੇ ਤੇ ਫਿਰ ਕੌਣ ਬੋਲੇਗਾ? ਜੇ ਕਿਤੇ ਵਧੀਕੀ ਹੁੰਦੀ ਆ, ਕਿਤੇ ਧੱਕਾ ਹੁੰਦਾ, ਕਿਸੇ ਕਿਤੇ ਬੇਇਨਸਾਫੀ ਹੁੰਦੀ ਆ, ਉਹਨੂੰ ਵੇਖ ਕੇ ਜਿਹੜਾ ਚੁੱਪ ਰਹਿ ਗਿਆ, ਨਾ ਉਹ ਸਿੱਖ ਆ ਨਾ ਉਹ ਕਮਿਊਨਿਸਟ ਆ। ਤੇ ਜਿੱਥੇ ਕਿਤੇ ਵਧੀਕੀ ਹੁੰਦੀ, ਜਿੱਥੇ ਕੋਈ ਧੱਕਾ ਹੁੰਦਾ, ਉਹਦੇ ਖਿਲਾਫ ਜਿਹੜਾ ਮੈਦਾਨ 'ਚ ਡਟ ਗਿਆ, ਉਹੀ ਸਿੱਖ ਆ ਤੇ ਉਹੀ ਕਮਿਊਨਿਸਟ ਆ। ਇਹ ਸਾਂਝ ਆ ਇਹ ਦੋਨਾਂ ਵਿਚਾਰਧਾਰਾਵਾਂ ਦੀ। ਬਹੁਤ ਸਾਰੇ ਬੰਦੇ ਜਿਹੜੇ ਪੰਜਾਬ ਦੇ ਦੋਖੀ ਆ ਜਾਂ ਜਿਹੜੇ ਮਿਹਨਤਕਸ਼ ਲੋਕਾਂ ਦੇ ਦੋਖੀ ਆ, ਸੱਤਾ ਦੇ ਹੱਥ ਠੋਕੇ ਆ, ਉਹ ਇਹ ਸੰਘਰਸ਼ ਕਰਨ ਵਾਲੀਆਂ ਵਿਚਾਰਧਾਰਾਵਾਂ ਨੂੰ, ਲੋਕ ਪੱਖੀ ਵਿਚਾਰਧਾਰਾਵਾਂ ਨੂੰ ਇੱਕ ਸੁਮੇਲ ਕਰਨ ਦੀ ਬਜਾਏ ਇੱਕ ਦੂਜੇ ਨਾਲ ਟਕਰਾਵੇਂ ਰੂਪ 'ਚ ਖੜਾਉਣ ਦੀ ਜਿਹੜੀ ਕੋਸ਼ਿਸ਼ ਹੈਗੀ ਆ, ਉਹ ਕਰ ਰਹੇ ਹੈਗੇ ਆ। ਠੀਕ ਆ, ਤੇ ਇਸ ਗੱਲ ਨੂੰ ਪੰਜਾਬ ਦੇ ਤੇ ਸਾਰੇ ਸੁਹਿਰਦ ਲੋਕ ਦੇਖੋ, ਲਗਾਤਾਰ ਜਿੰਨੀ ਕੋਈ ਕਿਤੇ ਵੀ ਬੇਇਨਸਾਫੀ ਹੁੰਦੀ ਆ, ਉਹਦੇ ਖਿਲਾਫ ਆਵਾਜ਼ ਸਾਰੇ ਸੰਘਰਸ਼ੀ ਲੋਕਾਂ ਨੂੰ ਜਿਹੜੀ ਹੈਗੀ ਆ ਬੁਲੰਦ ਕਰਨੀ ਚਾਹੀਦੀ ਆ। ਏਕਤਾ ਜਿਹੜੀ ਹੈਗੀ ਆ ਉਹ ਸੋਸ਼ਲ ਮੀਡੀਆ ਤੇ ਦੂਸ਼ਣਬਾਜ਼ੀ ਕਰਕੇ ਨਹੀਂ ਹੋਣੀ। ਇਸ ਏਕ ਏਕਤਾ ਜਿਹੜੀ ਆ ਸੰਵਾਦ ਰਚਾ ਕੇ, ਇੱਕ ਦੂਸਰੇ ਨੂੰ ਸਮਝ ਕੇ, ਠੀਕ ਆ, ਔਰ ਜਿਹੜੀ ਸਾਂਝ ਬਣਦੀ ਆ, ਜਿੰਨੇ ਮੁੱਦੇ ਤੇ ਜਿੰਨੀ ਸਾਂਝ ਬਣਦੀ ਆ, ਉਹਦੇ ਤੇ ਸਾਂਝੇ ਰੂਪ ਦੇ ਵਿੱਚ ਇਕੱਠੇ ਜਿਹੜਾ ਹੈਗਾ ਤੁਰਨਾ ਚਾਹੀਦਾ। ਅੱਜ ਜਿਹੜੀ ਹਿੰਦੀ ਹਿੰਦੂ ਹਿੰਦੁਸਤਾਨ ਦੀ ਸਿਆਸਤ ਆ, ਆਰਐਸਐਸ ਦੀ ਸਿਆਸਤ ਆ, ਉਹ ਕਿੰਦੇ ਕਿੰਦੇ ਖਿਲਾਫ ਆ? ਉਹ ਇਸ ਦੇਸ਼ ਦੀਆਂ ਮਾਈਨੋਰਿਟੀਜ਼ ਦੇ ਖਿਲਾਫ, ਅੰਬੇਦਕਰਵਾਦੀਆਂ ਦੇ ਖਿਲਾਫ, ਕਮਿਊਨਿਸਟਾਂ ਦੇ ਖਿਲਾਫ, ਅਲੱਗ-ਅਲੱਗ ਆਪਣੇ ਹੱਕਾਂ ਲਈ ਕੰਮ ਜੂਝ ਰਹੀਆਂ ਜੂਝ ਰਹੀਆਂ ਕੌਮੀਅਤਾਂ ਦੇ ਖਿਲਾਫ। ਜਿਹੜੇ ਜਿਹੜੇ ਵੀ ਬੰਦੇ ਆਰਐਸਐਸ ਜਿਨ੍ਹਾਂ ਨੂੰ ਮਤਲਬ ਮਲੀਆਮੇਟ ਕਰਨਾ ਚਾਹੁੰਦੀ ਹੈਗੀ ਆ, ਤਾਂ ਉਹਨਾਂ ਨੂੰ ਉਹ ਜਿਹੜਾ ਅੱਜ ਮਤਲਬ ਫਾਸਿਸਟ ਅਫੈਂਸਿਵ ਹੈਗਾ ਕੇਂਦਰ ਦੇ ਜਿਹੜਾ ਸੱਤਾ ਦੇ ਵਿੱਚ ਹੈਗਾ, ਉਹਦੇ ਜਿਹੜੇ ਜਿਹੜੇ ਬੰਦੇ ਉਹਦੇ ਨਿਸ਼ਾਨੇ ਤੇ ਆ, ਉਹਨਾਂ ਸਾਰੇ ਲੋਕਾਂ ਨੂੰ ਉਹ ਸਾਂਝੇ ਦੁਸ਼ਮਣ ਦੇ ਖਿਲਾਫ ਜਿਹੜੀ ਸਾਂਝੀ ਸਰਗਰਮੀ ਆਪਦੇ ਹੱਕਾਂ ਤੇ ਹੱਕੀ ਮੰਗਾਂ ਤੇ ਕਰਨੀ ਚਾਹੀਦੀ ਹੈਗੀ ਆ। ਤੇ ਅੱਜ ਜਿਸ ਤਰ੍ਹਾਂ ਜਮਹੂਰੀਅਤ ਦਾ ਘਾਣ ਇਸ ਮੁਲਕ ਦੇ ਵਿੱਚ ਕੀਤਾ ਜਾ ਰਿਹਾ ਹੈਗਾ ਕਿ ਬਿਨਾਂ ਵਜ੍ਹਾ ਲੋਕਾਂ ਨੂੰ ਜਿਹਨੂੰ ਕਹਿੰਦੇ ਕਿ ਫਾਹੇ ਟੰਗਿਆ ਹੋਇਆ ਹੈਗਾ, ਲੋਕਾਂ ਦੇ ਹੱਕ ਦਿਨ ਪ੍ਰਤੀ ਦਿਨ ਮਾਰੇ ਜਾ ਰਹੇ ਹੈਗੇ ਆ, ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਬੰਦੇ ਨੂੰ ਨਾ ਛੱਡਣਾ, ਇਸ ਤੋਂ ਵੱਧ ਬੇਇਨਸਾਫੀ ਕੀ ਹੋਏਗੀ? ਠੀਕ ਆ, ਹੁਣ ਤੁਸੀਂ ਮਨੀਪੁਰ ਦੀ ਲੜਕੀ ਅਰੋਮ ਸ਼ਰਮੀਲਾ, ਉਹ ਸੋਲਾਂ ਸਾਲ ਮਰਨ ਵਰਤੇ ਬੈਠੀ ਰਹੀ, ਕਿਸ ਗੱਲ ਕਰਕੇ? ਕਿ ਉਹਦੇ ਸਾਹਮਣੇ ਫੌਜ ਨੇ ਗੋਲੀਆਂ ਮਾਰ ਕੇ ਕਈ ਬੰਦੇ ਭੁੰਨ ਤੇ। ਜਿਹੜੀ Armed Force Special Power Act ਆ ਕਿ ਫੌਜ ਨੂੰ ਅੰਨੇ ਅਧਿਕਾਰ ਦਿੱਤੇ ਹੋਏ ਕਸ਼ਮੀਰ ਦੇ ਵਿੱਚ, ਹਿੰਦੁਸਤਾਨ ਦੇ ਬਹੁਤ ਸਾਰੇ ਖਿੱਤਿਆਂ ਦੇ ਵਿੱਚ, ਔਰ ਇੱਥੋਂ ਤੱਕ ਹੈ ਕਿ ਜੇ ਕਿ ਭਾਰਤੀ ਫੌਜ ਨੇ ਕਿਸੇ ਨਾਲ ਬਲਾਤਕਾਰ ਵੀ ਕਰਤਾ ਤਾਂ ਉਹਦੇ ਤੇ ਕੇਸ ਚਲਾਉਣ ਦੇ ਵਾਸਤੇ ਕੋਈ ਪਰਮਿਸ਼ਨ ਲੈਣੀ ਪੈਂਦੀ ਹੈਗੀ ਆ। ਆਮ ਜਿਵੇਂ ਇੱਕ ਬਲਾਤਕਾਰੀ ਤੇ ਪਰਚਾ ਦਰਜ ਹੁੰਦਾ, ਉਦੋਂ ਨਹੀਂ ਹੋਣਾਗਾ। Armed Force Special Power Act ਦੇ ਤਹਿਤ ਸਾਰਾ ਕੁਛ ਆ। ਸੋਲਾਂ ਸਾਲ ਉਹ ਕੁੜੀ ਮਰਨ ਵਰਤੇ ਬੈਠੀ ਰਹੀ, ਨਾ ਤਾਂ ਅਫਸਪਾ ਹਟਿਆ ਉੱਥੋਂ, ਉਹਦੀ ਸਾਰੀ ਜਵਾਨੀ ਜਿਹੜੀ ਹੈ ਇਦਾਂ ਉਹ ਲੰਘ ਗਈ ਹੈਗੀ। ਤੇ ਮਣੀਪੁਰ ਦੇ ਅੱਜ ਦੇ ਹਾਲਾਤ ਵੀ ਤੁਸੀਂ ਦੇਖ ਲਓ, ਕਸ਼ਮੀਰ ਦੇ ਵਿੱਚ ਤੁਸੀਂ ਦੇਖ ਲਓ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਜਿਨ੍ਹਾਂ ਨੇ ਕੋਈ ਅਪਰਾਧ ਨਹੀਂ ਕੀਤਾ, ਜਿਹੜੇ ਦੰਗਿਆਂ ਦੀ ਗੱਲ ਕਰਦੇ, ਉੱਥੇ ਹਾਜ਼ਰ ਦਿੱਲੀ 'ਚ ਹਾਜ਼ਰ ਤੱਕ ਨਹੀਂ ਸੀ, ਸਾਢੇ ਪੰਜ ਸਾਲ ਹੋ ਗਏ ਜੇਲ੍ਹ 'ਚ, ਨਾ ਮੁਕੱਦਮਾ ਚਲਾਇਆ ਜਾ ਰਿਹਾ, ਨਾ ਜਿਹੜੀ ਹੈਗੀ ਆ ਜ਼ਮਾਨਤ ਦਿੱਤੀ ਜਾ ਰਹੀ ਹੈਗੀ। ਤੁਸੀਂ ਇਹ ਦੇਖ ਲਓ, ਹੁਣ ਜੇ ਆਪਾਂ ਸਜ਼ਾਵਾਂ ਪੂਰੀ ਕਰ ਚੁੱਕੇ ਬੰਦੀ ਸਿੱਖਾਂ ਦੀ ਗੱਲ ਕਰ ਲਈਏ, ਜਗਤਾਰ ਸਿੰਘ ਹਵਾਰਾ ਦਿੱਲੀ ਜੇਲ੍ਹ 'ਚ, ਨਾ ਦਿੱਲੀ 'ਚ ਉਹਨਾਂ ਤੇ ਕੋਈ ਪਰਚਾ, ਨਾ ਦਿੱਲੀ 'ਚ ਕੋਈ ਟ੍ਰਾਇਲ ਚੱਲ ਰਿਹਾ, ਦਿੱਲੀ ਦੀ ਜੇਲ੍ਹ 'ਚ ਕਿਉਂ ਆ? ਇਹਨੂੰ ਇਸ ਸਾਰੇ ਮਾਮਲੇ 'ਚ ਕੋਈ ਕਾਨੂੰਨੀ ਅੜਿੱਕਾ ਨਹੀਂ ਹੈ, ਕੋਈ ਅਦਾਲਤੀ ਅੜਿੱਕਾ ਨਹੀਂ ਹੈ, ਅੜਿੱਕਾ ਸਿਰਫ ਤੇ ਸਿਰਫ ਸਿਆਸੀ ਆ। ਆਰਡਰ ਮੇਨਟੇਨ ਕਰਨਾ ਸਟੇਟ ਦੀ ਜ਼ਿੰਮੇਵਾਰੀ ਆ। ਆਪਾਂ ਕਿਸੇ ਬੰਦੇ ਥਾਣੇ ਜਾ ਕੇ ਦਰਖਾਸਤ ਦੇ ਦਈਏ ਫਲਾਣਾ ਬੰਦਾ ਜੀ ਮੈਨੂੰ ਕਹਿੰਦਾ ਮੈਂ ਤੈਨੂੰ ਮਾਰ ਦੂੰਗਾ, ਠੀਕ ਹੈ, ਇਹਦੇ ਤੇ ਕੀ ਅਪਰਾਧ ਬਣਦਾ? ਸਰਕਾਰ ਇਹੀ ਕਹਿੰਦੀ ਹੈ ਨਾ ਵੀ ਸੱਤ ਇਕਵੰਜਾ ਕਰਦਾ ਉਹ ਪੁਲਿਸ, ਸਟੇਟ ਇਹੀ, ਮਤਲਬ ਸਰਕਾਰ ਇਹੀ ਕਹਿੰਦੀ ਹੈ ਨਾ, ਕਾਨੂੰਨ ਇਹੀ ਕਹਿੰਦਾ ਨਾ ਵੀ ਜਾਂ ਜਦੋਂ ਕੋਈ ਕਾਰਵਾਈ ਕਰੂਗਾ ਉਦੋਂ ਹੀ ਕੋਈ ਤੇ ਹੋ ਸਕਦਾ ਨਾ। ਇੰਨੀ ਗੱਲ ਕਹਿ ਕੇ ਕਿ ਬਾਹਰ ਆਉਣ ਤੇ ਮਾਹੌਲ ਖਰਾਬ, ਕੀ ਮਾਹੌਲ ਖਰਾਬ ਹੋਊਗਾ? ਠੀਕ ਆ। ਹੁਣ ਜਗਤਾਰ ਸਿੰਘ ਹਵਾਰਾ ਦੇ ਵਾਸਤੇ ਛਿਆਹਠ ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਦੇ ਤੇ ਲਿਖ ਕੇ, ਠੀਕ ਆ। ਜੇ ਮਾਹੌਲ ਖਰਾਬ ਕਰਨ ਤਾਂ ਲੋਕ ਹੀ ਕਹਿੰਦੇ ਨੇ ਵੀ ਲੋਕ ਪਰੇਸ਼ਾਨ ਹੋਣਗੇ, ਤੇ ਜੇ ਲੋਕ ਚਾਹੁੰਦੇ ਉਹਨਾਂ ਦੀ ਰਿਹਾਈ ਹੋਵੇ, ਸਜ਼ਾ ਪੂਰੀ ਕਰ ਚੁੱਕੇ ਆ, ਅੱਜ ਹਜ਼ਾਰਾਂ ਲੋਕ ਆਏ ਆ, ਸਰਕਾਰ ਨੂੰ ਕਿਹਦਾ ਫਿਕਰ ਆ ਫਿਰ? ਸਰਕਾਰ ਨੂੰ ਕਿਹਦਾ ਫਿਕਰ ਆ ਜਦੋਂ ਲੋਕ ਹੀ ਕਹਿ ਰਹੇ ਕਿ ਰਿਹਾਈ ਹੋ ਜੇ? ਠੀਕ ਆ। ਅਸਲ ਦੇ ਵਿੱਚ ਕੀ ਆ ਕਿ ਅਮਨ ਕਾਨੂੰਨ ਦਾ ਬਹਾਨਾ ਬਣਾ ਕੇ ਸਰਕਾਰ ਦੀ ਜਿਹੜੀ ਇਸ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਪ੍ਰਤੀ ਜਾਂ ਅਲੱਗ-ਅਲੱਗ ਵਿਚਾਰਧਾਰਾਵਾਂ ਦੇ ਪ੍ਰਤੀ, ਅਲੱਗ-ਅਲੱਗ ਖਿੱਤੇ ਦੇ ਲੋਕਾਂ ਪ੍ਰਤੀ ਜਿਹੜੀ ਉਹਨਾਂ ਦੀ ਮਾੜੀ ਪਹੁੰਚ ਆ, ਬੇਇਨਸਾਫੀ ਵਾਲੀ ਪਹੁੰਚ ਆ, ਉਹਦਾ ਨਤੀਜਾ ਕਿ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਜਿਹੜਾ ਉਹ ਨਹੀਂ ਛੱਡਿਆ ਜਾ ਰਿਹਾ।
ਪਰ ਅਮਰ
ਭਾਰਤ ਦੇ ਕਿਹੜੇ ਕਾਨੂੰਨ ਦੀ ਕਿਤਾਬ 'ਚ ਲਿਖਿਆ ਕਿ ਪਛਤਾਵਾ ਕਰਨ ਵਾਲੇ ਬੰਦੇ ਨੂੰ ਛੱਡ ਦਿੱਤਾ ਜਾਂਦਾ? ਤੁਸੀਂ ਇਹ ਕਹਿਤਾ, ਮੰਨ ਲਓ ਕਿਸੇ ਬੰਦੇ ਨੇ ਕਤਲ ਕਰਤਾ, ਭਾਵੇਂ ਮੁੱਖ ਮੰਤਰੀ ਦਾ ਕਤਲ ਹੋਇਆ, ਸੈਸ਼ਨ ਕੋਰਟ ਨੇ ਫਾਂਸੀ ਸਜ਼ਾ ਦੇਤੀ, ਹਾਈ ਕੋਰਟ ਨੇ ਉਹ ਸਜ਼ਾ ਉਮਰ ਕੈਦ 'ਚ ਬਦਲਤੀ, ਹਨਾ।
ਜੀ
ਉਮਰ ਕੈਦ ਦੀ ਕੀ ਪਰਿਭਾਸ਼ਾ? ਜਨਰਲੀ ਚੌਦਾਂ ਸਾਲ ਆ। ਪੰਜਾਬ ਦੀਆਂ ਜੇਲ੍ਹਾਂ 'ਚ ਸਾਢੇ ਨੌ ਸਾਲ ਤੋਂ ਬਾਅਦ ਬੰਦੇ ਦਾ ਨਕਸ਼ਾ ਤੁਰ ਜਾਂਦਾ, ਉਮਰ ਕੈਦ ਵਾਲਾ ਬੰਦਾ ਸਾਢੇ ਨੌ ਸਾਲ ਉਹਨੂੰ ਪੂਰੇ ਹੋ ਜਾਣ। ਹੁਣ ਉਨੱਤੀ ਸਾਲ ਹੋ ਗਏ ਪਰੋਲ ਤੱਕ ਜਿਹੜੀ ਉਹ ਨਹੀਂ ਦਿੱਤੀ ਜਾ ਰਹੀਗੀ, ਠੀਕ ਆ, ਉਨੱਤੀ ਸਾਲ ਹੋ ਗਏ ਪਰੋਲ ਦਿੱਤੀ ਨਹੀਂ ਜਾ ਰਹੀਗੀ। ਪਛਤਾਵਾ ਕਿਸ ਗੱਲ ਦਾ ਕਰਾਉਣਾ ਜਦੋਂ ਤੁਸੀਂ ਬੰਦੇ ਨੂੰ ਸਜ਼ਾ ਹੀ ਦੇਤੀ, ਸਜ਼ਾ ਉਹਨੇ ਭੁਗਤ ਲਈ, ਠੀਕ ਆ। ਇਹ ਯਾਨੀ ਕਿ ਦੇਸ਼ ਦਾ ਗ੍ਰਹਿ ਮੰਤਰੀ ਇਸ ਤਰ੍ਹਾਂ ਦੀਆਂ ਬੇਹੂਦੀਆਂ ਔਰ ਥੋਥੀਆਂ ਗੱਲਾਂ ਕਰੇ ਜਿਹਦਾ ਕੋਈ ਕਾਨੂੰਨੀ ਆਧਾਰ ਨਹੀਂ ਹੈ, ਹਨਾ, ਤੇ ਇਹਦੇ ਤੋਂ ਸਮਝ ਆਉਂਦੀ ਆ ਕਿ ਉਹ ਆਪਣੀ ਜਿਹੜੀ ਵਧੀਕੀ ਆ, ਜਿਹੜੀ ਬੇਇਨਸਾਫੀ ਕਰ ਰਹੇ ਆ, ਉਹਨੂੰ ਕਵਰ ਕਰਨ ਦੇ ਵਾਸਤੇ ਉਹਨਾਂ ਦੇ ਕੋਲ ਕੋਈ ਦਲੀਲ ਨਹੀਂ ਹੈ, ਉਹ ਬੇਥਮੀਆਂ ਗੱਲਾਂ ਜਿਹੜੀਆਂ ਨੇ ਉਹ ਕਰ ਰਹੇ ਆ। ਦੇਖੋ, ਇੱਕ ਗੱਲ ਸਮਝੋ ਤੁਸੀਂ ਕਿ ਕਾਨੂੰਨੀ ਅੜਿੱਕਾ ਕੋਈ ਹੈ ਨਹੀਂ, ਅੜਿੱਕਾ ਸਿਆਸੀ ਆ, ਤੇ ਇਹ ਸਿਰਫ ਤੇ ਸਿਰਫ ਜਨਤਕ ਦਬਾਅ ਰਾਹੀਂ ਮਾਮਲਾ ਹੱਲ ਹੋ ਸਕਦਾ। ਆਪਾਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਕਰ ਲਈਏ, ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਈਏ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਸਲੇ ਦੀ ਗੱਲ ਕਰ ਲਈਏ, ਜੀਰਾ ਸ਼ਰਾਬ ਫੈਕਟਰੀ ਦੀ ਗੱਲ ਕਰ ਲਈਏ, ਜਿੰਨੇ ਵੀ ਅੰਦੋਲਨ ਜਿੱਤੇ ਗਏ ਆ ਉਹ ਸੰਘਰਸ਼ ਦੇ ਮੈਦਾਨ ਰਾਹੀਂ ਜਿੱਤੇ ਗਏ ਆ, ਠੀਕ ਆ। ਕਿਸੇ ਵੀ ਮਾਮਲੇ ਦੇ ਵਿੱਚ ਕਿਸੇ ਅਦਾਲਤ ਨੇ ਜਾਂ ਕਿਸੇ ਵੀ ਸਿਆਸੀ ਧਿਰ ਨੇ, ਜਿਹੜੀਆਂ ਕੋਈ ਵੀ ਸਿਆਸੀ ਪਾਰਟੀ ਇਹ ਨਹੀਂ ਕਹਿੰਦੀ ਗੀ ਕਿ ਬੰਦੇ ਦੇ ਮਨੁੱਖੀ ਅਧਿਕਾਰ ਮਾਰੇ ਜਾਣੇ ਚਾਹੀਦੇ ਆ, ਉਹ ਪਰ ਮਨੁੱਖੀ ਅਧਿਕਾਰਾਂ ਦੀਆਂ ਲੰਬਰਦਾਰ ਉਦੋਂ ਬਣਦੀਆਂ ਨੇ ਜਦੋਂ ਸੱਤਾ 'ਚ ਨਹੀਂ ਹੁੰਦੀਆਂ। ਜਦੋਂ ਮੁੱਖ ਮੰਤਰੀ ਸੱਤਾ 'ਚ ਨਹੀਂ ਸੀ, ਉਦੋਂ ਇਸ ਮੁੱਦੇ ਤੇ ਸਹਿਮਤ ਸੀ। ਹੁਣ ਜਦੋਂ ਸੁਖਬੀਰ ਸੱਤਾ 'ਚ ਨਹੀਂ, ਹੁਣ ਉਹ ਇਸ ਮੁੱਦੇ ਨਾਲ ਸਹਿਮਤ ਹੋ ਗਿਆ। ਜਦੋਂ ਸੱਤਾ 'ਚ ਆਉਂਦੇ, ਉਦੋਂ ਇਸ ਮੁੱਦੇ ਨਾਲ ਸਹਿਮਤ ਨਹੀਂ ਹੁੰਦੇਗੇ। ਇਸ ਕਰਕੇ ਸਿਰਫ ਤੇ ਸਿਰਫ ਜਨਤਕ ਦਬਾਅ ਰਾਹੀਂ ਲੋਕਾਂ ਦੀ ਲੋਕਾਂ ਨੂੰ ਇਸ ਮੁੱਦੇ ਤੇ ਸੰਘਰਸ਼ ਦੇ ਮੈਦਾਨ 'ਚ ਲਿਆ ਕੇ ਕਿ ਜਿਹੜਾ ਇੱਥੇ ਸਿਆਸੀ ਕੈਦੀਆਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ, ਹਰ ਤਰ੍ਹਾਂ ਦਾ ਵੱਖਰੀ ਵਿਚਾਰਧਾਰਾ ਲੋਕਾਂ ਨੂੰ ਠੂਸਿਆ ਜਾ ਰਿਹਾ ਔਰ ਜਿਹੜੇ ਬੰਦੇ ਸਜ਼ਾ ਪੂਰੀ ਕਰ ਚੁੱਕੇ ਛੱਡੇ ਨਹੀਂ ਜਾ ਰਹੇ, ਸਿਰਫ ਤੇ ਸਿਰਫ ਜਨਤਕ ਦਬਾਅ ਰਾਹੀਂ, ਲੋਕਾਂ ਦੇ ਸੰਘਰਸ਼ ਰਾਹੀਂ ਇਹਨਾਂ ਦੀ ਰਿਹਾਈ ਜਿਹੜੀ ਸੰਭਵ ਆ ਉਹ ਹੋ ਸਕਦੀ ਆ। ਅੱਜ ਕੌਮੀ ਇਨਸਾਫ ਮੋਰਚੇ ਨੇ ਸੱਦਾ ਦਿੱਤਾ ਸੀ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੁਸੀਂ ਦੇਖਿਆ ਹੋਊਗਾ ਵੱਡੀ ਗਿਣਤੀ 'ਚ ਇਸ ਮੁੱਦੇ ਤੇ ਸ਼ਮੂਲੀਅਤ ਕੀਤੀ ਆ। ਅਸੀਂ ਇਕੱਲੇ ਵੀ ਲਗਾਤਾਰ ਪੰਜਾਬ 'ਚ ਅਲੱਗ-ਅਲੱਗ ਸਮੇਂ ਤੇ ਸਰਗਰਮੀ ਕਰਦੇ ਰਹਿੰਦੇ ਆ। ਸਿਰਫ ਤੇ ਸਿਰਫ ਲੋਕਾਂ ਦਾ ਇਕੱਠ ਤੇ ਲੋਕਾਂ ਦਾ ਸੰਘਰਸ਼ ਹੀ ਇਸ ਮੁੱਦੇ ਤੇ ਉਹਨਾਂ ਦੀ ਰਿਹਾਈ ਕਰਵਾ ਸਕਦਾ। ਇਸ ਤੋਂ ਬੜਾ ਲੋਕਾਂ ਦੇ ਕੋਲ।